Balongi Police ਨੂੰ ਮਿਲੀ ਵੱਡੀ ਕਾਮਯਾਬੀ, ਕਤਲ ਮਾਮਲੇ 'ਚ ਨਾਮਜ਼ਦ ਤਿੰਨ ਆਰੋਪੀਆਂ ਨੂੰ ਕੀਤਾ ਕਾਬੂ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਚਾਕੂ ਵੀ ਕੀਤਾ ਬਰਾਮਦ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਕੱਲ ਮਿਤੀ ਪੱਚੀ ਪੱਚੀ ਜੁਲਾਈ ਨੂੰ ਅ, ਥਾਣਾ ਬਲੌਂਗੀ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਬਜੀਤ ਸਿੰਘ ਦਾ ਜਿਹੜਾ ਨੌਜਵਾਨ, ਉਸ ਦਾ ਅ, ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਬਟਾ ਪੱਚੀ ਥਾਣਾ ਬਲੌਂਗੀ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ। ਉਸ ਦੇ ਵਿੱਚ ਥਾਣਾ ਬਲੌਂਗੀ ਦੀ team inspector Kulwant Singh S H O Balongi ਦੇ ਅਹ, ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰਦਾਤ 'ਚ ਇਨਵੋਲਵ ਜਿਹੜੇ ਸੀ, ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਹੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ, ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ, ਜੋ ਕਿ ਕੁਰਾਲੀ ਦੇ ਰਹਿਣ ਵਾਲੇ ਨੇ, ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕੀਤੀ ਹੈ ਤੇ ਇੱਕ ਦੀ ਕੁਰਾਲੀ ਤੋਂ ਕੀਤੀ ਹੈ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੂੰਘਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਕੀਤਾ ਜਾਏਗਾ।